ਅੱਜ ਦੇ ਯੁੱਗ 'ਚ ਜਿੱਥੇ ਲੋਕ ਜਿਹੜੇ ਨੇ ਆਪਣੀ ਸਾਂਭ ਸੰਭਾਲ ਕਰਨ ਦੇ ਵਿੱਚ ਵਿਅਸਤ ਨੇ, ਤੇ ਉੱਥੇ ਹੀ ਕੁਝ ਅਜਿਹੇ ਲੋਕ ਵੀ ਨੇ ਜੋ ਇਨਸਾਨੀਅਤ ਦੇ ਰਿਸ਼ਤੇ ਨੂੰ ਕਾਇਮ ਕਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪਠਾਨਕੋਟ ਦੇ ਕਾਂਗਰਸੀ ਅ, ਲੀਡਰ ਅਸੀਂ ਕਹਿ ਸਕਦੇ ਆ, ਵਾਰ ਜਿਮ ਤੋਂ ਪਟੇਲ ਚੌਕ ਨੂੰ ਜਿਹੜੇ ਨੇ ਉਹ ਆ ਰਹੇ ਸੀ ਸਲਾਰੀਆ ਨਗਰ ਤੋਂ, ਤੇ ਰਾਹ ਦੇ ਵਿੱਚ ਇਹਨਾਂ ਨੂੰ ਇੱਕ ਪਰਸ ਜਿਹੜਾ ਹੈ ਉਹ ਮਿਲਦਾ ਹੈ, ਜਿੱਥੇ ਉਹਨਾਂ ਨੇ ਦੇਖਿਆ ਕਿ ਪਰਸ ਦੇ ਵਿੱਚ ਕੁਝ ਪੈਸੇ ਨੇ ਤੇ ਡਾਕੂਮੈਂਟਸ ਨੇ। ਬਜਾਏ ਇਸ ਦੇ ਕਿ ਉਹ ਆਪਣਾ ਇਹ ਪਰਸ ਜਿਹੜਾ ਹੈ ਉੱਥੇ ਹੀ ਰਹਿਣ ਦਿੰਦੇ ਜਾਂ ਫਿਰ ਅਣਗਹਿਲੀ ਕਰ ਦਿੰਦੇ, ਪਰ ਇਹਨਾਂ ਨੇ ਇੱਥੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਇੱਕ ਜ਼ਿੰਮੇਵਾਰ ਨਾਗਰਿਕ ਸਮਝਦੇ ਹੋਏ ਆਪਣੇ ਆਪ ਨੂੰ ਇਹ ਪਰਸ ਤੱਕ ਪਹੁੰਚਣ ਦੀ, ਇਸ ਪਰਸ ਦੇ ਮਾਲਕ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਜਦੋਂ ਪਰਸ ਖੋਲ ਕੇ ਦੇਖਿਆ ਇਹਨਾਂ ਦੇ ਵੱਲੋਂ ਤਾਂ ਪਰਸ ਦੇ ਵਿੱਚ ਕੁਝ ਪੈਸੇ ਸੀ ਤੇ ਡਾਕੂਮੈਂਟਸ ਸੀ, ਤੇ ਉੱਥੇ ਹੀ ਇਹਨਾਂ ਦੇ ਵੱਲੋਂ ਅ, ਪੜਤਾਲ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ, ਆਪਣੇ ਦੋਸਤਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਗਈ, ਤਾਂ ਪਤਾ ਲੱਗਣ ਤੇ ਇਹ ਪਤਾ ਚੱਲਦਾ ਹੈ ਕਿ ਵ੍ਰਿਧ ਆਸ਼ਰਮ ਦੇ ਵਿੱਚ ਰਹਿੰਦੇ ਇੱਕ ਬਜ਼ੁਰਗ ਦਾ ਪਰਸ ਹੈ, ਜੋ ਕਿ ਅ, ਭੁੱਲ ਭੁਲੇਖੇ ਉਹਨਾਂ ਤੋਂ ਜਿਹੜਾ ਹੈ ਉੱਥੇ ਡਿੱਗ ਪਿਆ ਸੀ, ਤੇ ਉਹਨਾਂ ਦੇ ਵੱਲੋਂ ਅਥਕ ਪ੍ਰਯਾਸ ਕੀਤਾ ਗਿਆ ਉਹਨਾਂ ਤੱਕ ਪਹੁੰਚਣ ਦਾ ਤੇ ਫੋਨ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਵ੍ਰਿਧ ਆਸ਼ਰਮ ਦੇ ਵਿੱਚ ਕਿਸ਼ੋਰ ਜੀ ਨੂੰ ਕਿ ਅ, ਤੁਹਾਡੇ ਵ੍ਰਿਧ ਆਸ਼ਰਮ ਦੇ ਵਿੱਚ ਰਹਿੰਦੇ ਇੱਕ ਬਜ਼ੁਰਗ ਦਾ ਜਿਹੜਾ ਹੈ ਪਰਸ ਸਾਡੇ ਕੋਲ ਪਿਆ ਹੈ ਤੇ ਤੁਸੀਂ ਆ ਕੇ ਇਸ ਨੂੰ ਲਿਜਾਣ ਦੀ ਕਿਰਪਾਲਤਾ ਕਰੋ। ਤੇ ਇੱਕ ਅਥਕ ਪ੍ਰਯਾਸ ਦੀ ਜਿਹੜੀ ਹੈ ਅੱਜ ਪੁਰਜੋਰ ਕੋਸ਼ਿਸ਼ ਤੋਂ ਬਾਅਦ ਕਾਮਯਾਬ ਹੁੰਦਾ ਨਜ਼ਰ ਆ ਰਿਹਾ ਹੈ ਪ੍ਰਯਾਸ, ਤੇ ਪਰਸ ਤੇ ਪੈਸੇ ਜਿਹੜੇ ਨੇ, ਡਾਕੂਮੈਂਟਸ ਜਿਹੜੇ ਨੇ ਉਸ ਬਜ਼ੁਰਗ ਨੂੰ ਦਿੱਤੇ ਜਾ ਰਹੇ ਨੇ, ਤੇ ਉੱਥੇ ਹੀ ਬਜ਼ੁਰਗਾਂ ਦੇ ਵੱਲੋਂ ਜਿਹੜੀਆਂ ਦੁਆਵਾਂ ਅ, ਸੁਰਿੰਦਰ ਬੇਦੀ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਦੋਸਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਵੱਲੋਂ ਇਹ ਪ੍ਰਯਾਸ ਕੀਤਾ ਗਿਆ ਤੇ ਉਹਨਾਂ ਦੇ ਪੈਸੇ ਤੇ ਉਹਨਾਂ ਦੇ ਜਿਹੜੇ ਡਾਕੂਮੈਂਟਸ ਨੇ ਜ਼ਰੂਰੀ, ਉਹਨਾਂ ਨੂੰ ਵਾਪਸ ਦਿੱਤੇ ਗਏ ਨੇ। ਆਓ ਦੇਖਦੇ ਹਾਂ ਖਬਰ ਤੇ ਗੱਲਬਾਤ ਕਰਦੇ ਹਾਂ ਬਜ਼ੁਰਗਾਂ ਦੇ ਨਾਲ ਤੇ ਕਿਸ ਤਰ੍ਹਾਂ ਦੇ ਨਾਲ ਸੁਰਿੰਦਰ ਜੀ ਨੇ ਇਹ ਹੋਣਹਾਰ ਕੰਮ ਕੀਤਾ ਹੈ, ਇਸ ਤਰ੍ਹਾਂ ਦੇ ਨਾਲ ਇਨਸਾਨੀਅਤ ਦੀ ਇੱਕ ਵੱਖਰੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਹੈ।
ਇਹਨਾਂ ਦਾ ਬੈਗ ਸੀ ਗੁਆਚ ਗਿਆ ਦਾ, ਤੇ ਕਾਕੇ ਹੋਰਾਂ ਨੇ, ਬੇਦੀ ਸਾਹਿਬ ਹੋਰਾਂ ਨੇ ਇਹਨਾਂ ਨੂੰ ਦਵਾਇਆ। ਫਿਰ ਉਹਨਾਂ ਨੇ ਸਾਨੂੰ ਤੇ ਫੋਨ ਕੀਤਾ ਉੱਥੇ ਬਿਰਧ ਆਸ਼ਰਮ 'ਚ। ਫਿਰ ਮੈਂ ਤੇ ਇਹਨੂੰ ਬਾਬੇ ਨੂੰ ਮੈਂ ਲੈ ਕੇ ਆਇਆ। ਇਹਨਾਂ ਦੀ ਬੜੀ ਬੜੀ ਮਿਹਰਬਾਨੀ।
ਸ਼ੁਕਰੀਆ ਇਹਨਾਂ ਦਾ।
ਮੈਂ ਦੋ ਦਿਨ ਪਹਿਲੇ ਵਾਰ ਜਿਮ ਤੋਂ ਸਲਾਰੀਆ, ਨਿਊ ਸਲਾਰੀਆ ਨਗਰ ਤੋਂ ਪਟੇਲ ਚੌਕ ਨੂੰ ਆ ਰਿਹਾ ਤੇ ਲਾਈਨਾਂ ਦੇ ਵਿੱਚ ਅੱਗੇ ਜਾ ਰਹੇ ਤੇ ਮੈਂ ਵੇਖਿਆ ਇੱਕ ਬੈਗ ਪਿਆ ਦਾ ਜੀ। ਦੋ ਦਿਨ ਮੈਂ ਆਪਣੇ ਦੋਸਤ ਬੰਟੇ ਨਾਲ ਗੱਲ ਕੀਤੀ ਹੈ ਕਿ ਮੈਂ, ਬੰਟਾ ਜੀ ਦੇਖੋ ਯਾਰ, ਇਹਦਾ ਕੋਈ ਫੋਨ ਨੰਬਰ ਲੱਭੋ ਕਿ ਹੈ ਕਿਹਦਾ ਹੈ। ਇਹ ਜੇ ਇੱਕ ਗ- ਕਿਸੇ ਗਰੀਬ ਦਾ ਹੈ ਤਾਂ ਉਹਨੂੰ ਉਹਦੇ ਤੱਕ ਪਹੁੰਚਾਈਏ। ਜਦੋਂ ਵੇਖਿਆ ਵਿੱਚ ਇਹਦੇ ਪੈਸੇ ਪਏ ਦੇ ਸੀ, ਪਾਸਬੁੱਕ ਪਈ ਦੀ ਸੀ ਔਰ ਆਧਾਰ ਕਾਰਡ ਪਿਆ ਦਾ ਸੀ, ਵੋਟਰ ਕਾਰਡ ਪਿਆ ਦਾ ਸੀ, ਉਹਦੇ ਨਾਲ ਇਹਨਾਂ ਦਾ ਸੈਂਕਸ਼ਨ ਲੈਟਰ ਪਿਆ ਦਾ ਸੀ ਤੇ ਥੱਲੇ ਮਾੜਾ ਜਿਹਾ ਉਹ ਵਰਿੱਧ ਆਸ਼ਰਮ ਦਾ ਜਿਹੜਾ ਕਿ ਫੋਨ ਨੰਬਰ ਲਿਖਿਆ ਸੀ, ਉਹ ਵੀ ਵਰਿੱਧ ਆਸ਼ਰਮ ਚ ਆਪਾਂ ਫੋਨ ਕੀਤਾ ਕਿਸ਼ੋਰ ਜੀ ਨੂੰ। ਕਿਸ਼ੋਰ ਜੀ ਨੇ ਅ, ਫੋਨ ਚੁੱਕਿਆ ਤੇ ਇਹਨਾਂ ਬਜ਼ੁਰਗਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬਜ਼ੁਰਗ ਰਹਿੰਦੇ ਗੁਰਬਚਨ ਲਾਲ ਸਨ ਆਫ ਗੰਗਾ ਰਾਮ, ਕਿ ਜਿਨ੍ਹਾਂ ਦੀ ਮਤਲਬ ਕਿ ਪੈਨਸ਼ਨ ਸੀ, ਤੇ ਉਹਨਾਂ ਕੋਲ ਤੇ ਵਿਚਾਰਿਆਂ ਕੋਲ ਕਹਿੰਦੇ ਕਿ ਇਹ ਤਾਂ ਕੱਲ ਦਾ ਇੱਥੇ ਆ ਕੇ ਅਧਮੋਇਆ ਜਿਹਾ ਪਿਆ ਕਿ ਮੇਰੀ ਤੇ ਕਾਪੀ ਵੀ ਗਵਾਚ ਗਈ, ਮੇਰੀ ਇਹ ਵੀ ਗਵਾਚ ਗਈ, ਮੈਂ ਤਾਂ ਅੱਗੇ ਇੱਥੇ ਆਸ਼ਰਮ 'ਚ ਰਹਿੰਦਾ ਸੀ ਤੇ ਹੁਣ ਮੇਰਾ ਸਮਾਂ ਕਿੱਦਾਂ ਕਟੇਗਾ। ਤੇ ਮੈਂ ਕਿਹਾ ਜੀ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਸਾਡੇ ਦਫ਼ਤਰ ਪਹੁੰਚੋ, ਆਪਣੀ ਜਿਹੜੀ ਤੁਹਾਡੀ ਬਣਦੀ ਰਕਮ ਹੈ ਉਹ ਚੈੱਕ ਕਰ ਲਓ, ਪਾਸਬੁੱਕ ਚੈੱਕ ਕਰ ਲਓ, ਆਧਾਰ ਕਾਰਡ ਚੈੱਕ ਕਰ ਲਓ, ਸਾਰਾ ਦੇਖ ਕੇ ਕਾਗਜ਼ ਪੱਤਰ ਲੈ ਜਾਓ ਤੇ ਬਜ਼ੁਰਗਾਂ ਨੂੰ ਉਠਾ ਲਓ। ਇਹ ਅੱਜ ਆਏ ਨੇ ਤੇ ਅੱਜ ਮੈਂ ਇਹਨਾਂ ਦੇ ਹੈਂਡ ਓਵਰ ਕਰ ਰਿਹਾ ਕਿਸ਼ੋਰ ਉਹਨਾਂ ਦੇ ਨਾਲ, ਵਰਿੱਧ ਆਸ਼ਰਮ ਵਾਲੇ ਜਿਹੜੇ ਇੰਚਾਰਜ ਨੇ।
ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਕਹਾਂਗਾ ਜੀ, ਤੁਹਾਡਾ ਪਹਿਲੇ ਸੈਵਨ ਸੀ ਨਿਊਜ਼ ਦਾ ਧੰਨਵਾਦ, ਜਿਹੜੇ ਕਿ ਸਾਡੀ ਆਵਾਜ਼ ਹੈ ਆਵਾਮ ਦੀ, ਲੋਕਾਂ ਤੱਕ ਪਹੁੰਚਾਉਂਦੇ ਨੇ ਔਰ ਇਸੇ ਤਰ੍ਹਾਂ ਹੀ ਪਹੁੰਚਾਉਂਦੇ ਰਹਿਣ ਤੇ ਪ੍ਰਮਾਤਮਾ ਕਰੇ ਤੁਸੀਂ ਵੀ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੋ ਜੀ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।